ਸਭ ਤੋਂ ਪਹਿਲਾਂ ਤਾਂ Momin Cloth House ਤੇ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ। ਔਰ ਆਪਾਂ ਨੇ ਨਾ ਪਿਛਲੀ ਵਾਰੀ ਵੀ ਬਹੁਤ ਆਫਰਾਂ ਲਾਈਆਂ ਸੀਗੀਆਂ ਗਰਮੀ ਦੇ ਉੱਤੇ, ਤੇ ਇਨਸ਼ਾਅੱਲਾ ਆਪਾਂ ਐਤਕੀ ਬਹੁਤ ਜ਼ਿਆਦਾ ਆਫਰਾਂ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਤਾਂ ਸਾਡਾ ਨਾ ਸਭ ਤੋਂ ਫੇਮਸ ਕੱਪੜਾ ਔਰ ਸਭ ਤੋਂ ਸਾਡਾ ਵੱਧ ਵਿਕਣ ਵਾਲਾ ਕੱਪੜਾ ਜਿਹੜਾ ਉਹ ਹੈਗੀ ਲੀਲਣ, ਠੀਕ ਹੈ ਜੀ। ਇਹ ਪਹਿਲਾਂ ਵੀ ਆਪਾਂ ਨੇ ਵੇਚਿਆ ਦੋ ਸੌ ਚ, ਐਤਕੀ ਹੈਗਾ ਇੱਕ ਸੌ ਨੜਿਨਵੇਂ ਰੁਪਏ ਚ, ਠੀਕ ਹੈ ਜੀ। ਇਹ 'ਚ ਜਿੰਨਾ ਮਰਜ਼ੀ ਲੈ ਲਓ ਸਟਾਕ, ਵੱਧ ਤੋਂ ਵੱਧ ਸਟਾਕ ਮਿਲੂਗਾ ਔਰ ਡਿਜ਼ਾਈਨਿੰਗ ਬਹੁਤ ਮਿਲੂਗੀ, ਹੱਦ ਤੋਂ ਜ਼ਿਆਦਾ ਡਿਜ਼ਾਈਨਿੰਗ ਮਿਲੂਗੀ। ਰੋਜ਼ ਆਪਣੇ ਕੋਲ ਨਵੀਂ ਡਿਜ਼ਾਈਨਿੰਗ ਆਉਂਦੀ ਹੈ, ਰੋਜ਼ ਹਰ ਰੋਜ਼ ਇੱਕ ਤੋਂ ਇੱਕ ਡਿਜ਼ਾਈਨਿੰਗ ਮਿਲੂਗੀ। ਅੱਜ ਤੁਹਾਨੂੰ ਕੱਲੀ ਕੱਲੀ ਮੈਂ ਕਰਕੇ ਤੁਹਾਨੂੰ ਡਿਜ਼ਾਈਨਿੰਗ ਦਿਖਾਉਣਾ। ਔਰ ਫੈਬਰਿਕ ਵੀ ਬਹੁਤ ਸੋਹਣਾ ਹੋਊਗਾ, ਇਹ ਨਹੀਂ ਹੈਗਾ ਵੀ ਚਾਲੂ ਹੋਊਗਾ। ਤੇ ਮੇਰੀਆਂ ਭੈਣਾਂ ਨੇ ਪਿਛਲੀ ਵਾਰੀ ਵੀ ਜੋ ਲੈ ਕੇ ਗਈਆਂ ਨੇ, ਇਸਤੇਮਾਲ ਕਰੇ ਹੈ, ਉਹਨਾਂ ਨੇ ਸਾਰਿਆਂ ਨੇ ਜਿਹੜਾ ਰਿਵਿਊ ਆਇਆ ਬਹੁਤ ਸੋਹਣਾ ਆਇਆ, ਬਹੁਤ ਵਧੀਆ ਆਇਆ ਰਿਵਿਊ, ਠੀਕ ਹੈ ਜੀ। ਇਸ ਕਰਕੇ ਇਹਨਾਂ ਨੂੰ ਆਪਾਂ ਨੇ ਐਕਟਿਵ ਇਹ ਸਾਲ ਵੀ ਆਪਾਂ ਨੇ ਰਿਪੀਟ ਕੀਤਾ ਇਹਨਾਂ ਨੂੰ, ਠੀਕ ਹੈ ਜੀ। ਆ ਲਓ ਚੈੱਕ ਕਰੋ ਸਾਰੇ ਡਿਜ਼ਾਈਨ। ਲਓ ਜੀ, ਲਓ ਜੀ, ਡਿਜ਼ਾਈਨ ਮਾਸ਼ਾਅੱਲਾ ਬਹੁਤ ਸੋਹਣੇ ਸੋਹਣੇ ਆਏ ਨੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਚਲੋ ਇਹ ਇੰਨੇ ਕੁ ਆਪਾਂ ਡਿਜ਼ਾਈਨ ਦਿਖਾ ਦਿੰਦੇ ਹਾਂ ਤੁਹਾਨੂੰ, ਕਿਉਂਕਿ ਆਏ ਆ ਵੀ ਫਿਰ ਬਹੁਤ ਬਾਹਲੀ ਬੜੀ ਵੀਡੀਓ ਬਣ ਜੂਗੀ, ਉਹ ਤੁਹਾਨੂੰ ਹੋਰ ਵੀ ਦਿਖਾਉਣੇ ਆ। ਉਸ ਤੋਂ ਬਾਅਦ ਆ ਗਈ ਕੈਂਬਰਿਕ। ਕੈਂਬਰਿਕ ਦੇ ਉੱਤੇ ਨਾ ਭੈਣਾਂ ਮੇਰੀਆਂ ਕਹਿੰਦੀਆਂ ਸੀਗੀਆਂ ਵੀ ਜਮਾਂ ਹੀ ਸੌਫਟ ਚਾਹੀਦੀ ਹੈ, ਵਧੀਆ ਕੈਂਬਰਿਕ ਚਾਹੀਦੀ ਹੈ, ਠੀਕ ਹੈ ਜੀ। ਇਹ ਕੈਂਬਰਿਕ ਬਹੁਤ ਸੋਹਣੀ ਹੈ ਔਰ ਬਹੁਤ ਵਧੀਆ ਪਣੇ ਵਾਲੀ ਹੈ। ਪਿਛਲੇ ਸਾਲ ਵੀ ਆਪਾਂ ਨੇ ਵੇਚੀ ਹੈ, ਪਿਛਲੇ ਸਾਲ ਵੀ ਇਹਦਾ ਰਿਸਪੌਂਸ ਵਧੀਆ ਆਇਆ, ਠੀਕ ਹੈ ਜੀ। ਇਹ ਪਊ ਆਪਾਂ ਨੂੰ ਸਿਰਫ ਦੋ ਸੌ ਨੜਿਨਵੇਂ ਰੁਪਏ ਦੀ, ਠੀਕ ਹੈ ਜੀ। ਲਓ ਇਹ ਵੀ ਚੈੱਕ ਕਰੋ, ਰੰਗ ਵਾਲਾ ਡਿਜ਼ਾਈਨ ਚੈੱਕ ਕਰਾਉਣਾ ਤੁਹਾਨੂੰ ਮੈਂ। ਲਓ ਜੀ ਚੈੱਕ ਕਰੋ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਏ ਹੋਏ ਨੇ ਮਾਸ਼ਾਅੱਲਾ। ਡਿਜ਼ਾਈਨ ਉਰੇ ਵੀ ਆਏ ਹੋਏ ਨੇ, ਹਰ ਇੱਕ ਹਫ਼ਤੇ ਆਪਣੇ ਕੋਲ ਬਦਲਦੇ ਰਹਿੰਦੇ ਨੇ ਡਿਜ਼ਾਈਨ। ਆਹ ਹਫ਼ਤੇ ਆਹ ਡਿਜ਼ਾਈਨ, ਅਗਲੇ ਹਫ਼ਤੇ ਹੋਰ ਡਿਜ਼ਾਈਨ ਆਊਗਾ, ਦੋ ਚਾਰ ਦਿਨਾਂ ਬਾਅਦ ਇਹ ਬਦਲ ਜਾਂਦੇ ਨੇ, ਕਿਉਂਕਿ ਆਪਣੇ ਕੋਲ ਜਿਹੜੀ ਵਿਕਣ ਦੀ ਕੁਆਂਟੀਟੀ ਆ ਬਹੁਤ ਜ਼ਿਆਦਾ ਹੈ, ਹੱਦ ਤੋਂ ਜ਼ਿਆਦਾ ਵਿਕਦਾ ਆਪਣਾ ਮਾਲ ਇਹ, ਠੀਕ ਹੈ ਜੀ। ਉਸ ਤੋਂ ਬਾਅਦ ਡਿਜ਼ਾਈਨਿੰਗ ਬਹੁਤ ਮਿਲ ਜੂਗੀ, ਹੱਦ ਤੋਂ ਜ਼ਿਆਦਾ ਮਿਲ ਜੂਗੀ। ਲਓ ਜੀ ਇੱਧਰ ਚੈੱਕ ਕਰਾ ਦਿਓ ਡਿਜ਼ਾਈਨਿੰਗ ਹੋਰ। ਲਓ ਜੀ ਰੰਗ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਨੇ ਇਹਦੇ ਵਿੱਚ, ਜਿੰਨੇ ਮਰਜ਼ੀ ਚੈੱਕ ਕਰ ਲਓ। ਲਓ ਜੀ, ਔਰ ਕਿਸੇ ਵੀ ਭੈਣ ਨੂੰ ਮੇਰੀ ਨੂੰ ਆਨਲਾਈਨ ਚਾਹੀਦਾ ਹੋਵੇ ਤਾਂ ਸਕਰੀਨਸ਼ਾਟ ਖਿੱਚ ਕੇ ਮੈਨੂੰ WhatsApp ਤੇ ਪਾ ਦੇਣ, ਤੇ ਮੈਂ ਨਾ ਵੀਡੀਓ ਦੀ ਚੱਲਦੇ ਚੱਲਦੇ ਉਹਦੇ ਵਿੱਚ ਨੰਬਰ ਪਾਊਂਗਾ, ਉਹ ਤੇ ਨੰਬਰ ਤੇ। ਤੇ ਉਸ ਤੋਂ ਬਾਅਦ ਸਾਡੇ ਲਵੇ ਇੱਕ ਬੜੇ ਪਣੇ ਦੀ ਕੈਂਬਰਿਕ ਆਉਂਦੀ ਹੈ ਸਾਢੇ ਤਿੰਨ ਮੀਟਰ, ਜਿਹਨੂੰ ਐਕਸਪੋਰਟ ਕੈਂਬਰਿਕ ਵੀ ਕਹਿੰਦੇ ਨੇ। ਉਹਦੇ ਵਿੱਚ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਆਈ ਹੋਈ ਹੈ ਆਪਣੇ ਕੋਲ, ਤੇ ਕੱਪੜਾ ਵੀ ਬਹੁਤ ਸੋਹਣਾ ਆਇਆ ਹੋਇਆ। ਪਿਛਲੇ ਸਾਲ ਵੀ ਆਪਾਂ ਨੇ ਬਹੁਤ ਵੇਚੇ, ਐਤਕੀ ਵੀ ਇਨਸ਼ਾਅੱਲਾ ਇਹਨੂੰ ਵੇਚਾਂਗੇ ਔਰ ਬਹੁਤ ਵਧੀਆ ਰਿਸਪੌਂਸ ਹੈ। ਲਓ ਜੀ ਇਹ ਮਿਲੂਗਾ ਸਿਰਫ ਸਾਢੇ ਤਿੰਨ ਸੌ ਰੁਪਏ 'ਚ। ਇਹ ਊਂ ਬਾਜ਼ਾਰ 'ਚ ਵਿਕ ਰਿਹਾ ਪੰਜ ਸੌ, ਸਾਢੇ ਚਾਰ ਸੌ, ਚਾਰ ਸੌ ਐਂ ਵਿਕ ਰਿਹਾ। ਆਪਣਾ ਜਿਹੜਾ ਰੇਟ ਆ ਉਹ ਸਾਢੇ ਤਿੰਨ ਸੌ ਰੁਪਏ, ਠੀਕ ਹੈ ਜੀ। ਲਓ ਜੀ ਕਰੋ ਇਹਦਾ ਡਿਜ਼ਾਈਨ ਚੈੱਕ। ਡਿਜ਼ਾਈਨ ਇਹ 'ਚ ਬਹੁਤ ਆਏ ਨੇ ਹੱਦ ਤੋਂ ਜ਼ਿਆਦਾ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ। ਆਪਾਂ ਹੁਣ ਫੇਰ ਕਹਿ ਰਹੇ ਹਾਂ ਭੈਣਾਂ ਨੂੰ, ਅਗਰ ਕੋਈ ਵੀ ਚੀਜ਼ ਚਾਹੀਦੀ ਹੈ ਇਹਨਾਂ ਦੇ ਵਿੱਚੋਂ ਉਹਨਾਂ ਦਾ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦੇਣ, ਠੀਕ ਹੈ ਜੀ। ਇਹ ਸਿਰਫ ਪਊ ਆਪਾਂ ਨੂੰ ਸਾਢੇ ਤਿੰਨ ਸੌ ਰੁਪਏ ਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇੱਕ ਵੈਰਾਈਟੀ ਹੋਰ ਵੇਚੀ ਆ ਬਹੁਤ ਜ਼ਿਆਦਾ, ਜਿਹਨੂੰ ਅਹਿਮਦਾਬਾਦੀ ਵੀ ਕਹਿੰਦੇ ਨੇ, ਵਰਕ ਵਾਲੀ ਆਈ ਹੈ ਆਪਣੇ ਲਵੇ ਐਤਕੀਂ, ਗਲਾ ਵਰਕ, ਚਿਕਨ ਵਰਕ ਤੇ ਹੋਰ ਬਹੁਤ ਆਈਟਮਾਂ ਆਈਆਂ ਨੇ ਇਹਦੇ ਵਿੱਚ, ਮਤਲਬ ਤਰ੍ਹਾਂ ਤਰ੍ਹਾਂ ਦੇ ਨੇ। ਲਓ ਜੀ, ਇਹ 'ਚ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਹੱਦ ਤੋਂ ਜ਼ਿਆਦਾ ਸੋਹਣੀ ਹੈ। ਔਰ ਇਹਨਾਂ ਦੇ ਦੁਪੱਟੇ ਨੇ ਨਾ ਜਿਹੜੇ ਬਹੁਤ ਖੁੱਲੇ ਡੁੱਲੇ ਨੇ, ਜਿਵੇਂ ਆਪਣੇ ਉਰੇ ਪਿੰਡਾਂ ਦੇ ਵਿੱਚ ਪੰਜਾਬੀ ਭਾਲਦੇ ਨੇ ਨਾ ਵੀ ਖੁੱਲੇ ਡੁੱਲੇ ਦੁਪੱਟੇ ਚਾਹੀਦੇ ਨੇ ਸਾਨੂੰ, ਔਰ ਖੁੱਲੇ ਡੁੱਲੇ ਦੁਪੱਟੇ ਹੋਣਗੇ ਹਨ ਸਾਰੇ। ਠੀਕ ਹੈ ਜੀ। ਜਿਵੇਂ ਇਹ ਡਿਜ਼ਾਈਨ ਆ ਗਿਆ ਇਹਦੇ ਵਿੱਚ, ਦੇਖੋ ਇਹਦੇ ਰੰਗ ਆ ਗਏ ਜੀ ਇਹ, ਹਨਾ ਜੀ। ਤੇ ਉਸ ਤੋਂ ਬਾਅਦ ਇੱਕ ਆਰੀ, ਇਹ ਆਰੀ ਵਾਲਾ ਆ ਗਿਆ। ਇਹ ਆਰੀ ਵਾਲਾ ਵੀ ਬਹੁਤ ਵਿਕ ਰਿਹਾ ਡਿਜ਼ਾਈਨ ਸਾਡੇ ਲਵੇ, ਮਤਲਬ ਹਾਲੇ ਤੱਕ ਗਰਮੀ ਹਾਲੇ ਸ਼ੁਰੂ ਵੀ ਨਹੀਂ ਹੋਈ, ਮਤਲਬ ਸਾਡੇ ਲਵੇ ਮਾਲ ਬਹੁਤ ਜ਼ਿਆਦਾ ਵਿਕਣ ਲੱਗ ਗਿਆ ਹੁਣੀ। ਦੇਖੋ ਜੀ, ਇਹ ਆਰੀ ਬਣੀ ਹੋਊਗੀ ਤੇ ਤੇ ਆਹ ਬਣਿਆ ਹੋਊਗਾ। ਇਹ ਜਿੰਨਾ ਵੀ ਸਟਾਕ ਹੋਊਗਾ, ਇਹ ਸਾਰੇ ਦਾ ਸਾਰਾ ਸਾਢੇ ਤਿੰਨ ਸੌ ਰੁਪਏ ਦਾ ਮਿਲੂਗਾ ਤੁਹਾਨੂੰ। ਠੀਕ ਹੈ ਜੀ। ਲਓ ਜੀ, ਚੈੱਕ ਕਰੋ। ਲਓ ਜੀ, ਬੰਡਲ ਦੇ ਬੰਡਲ ਆ ਚੁੱਕੇ ਨੇ। ਡਿਜ਼ਾਈਨਿੰਗ ਬਹੁਤ ਮਿਲੂਗੀ ਇਹਦੇ ਚ, ਹੱਦ ਤੋਂ ਜ਼ਿਆਦਾ ਡਿਜ਼ਾਈਨਿੰਗ ਮਿਲੂਗੀ। ਲਓ ਜੀ, ਤੇ ਹੋਰ ਡਿਜ਼ਾਈਨਿੰਗਾਂ ਵੀ ਦਿਖਾਉਣੇ ਆ ਤੁਹਾਨੂੰ, ਡਿਜ਼ਾਈਨਿੰਗਾਂ ਵਾਧੂ ਮਿਲ ਜਾਣਗੀਆਂ। ਲਓ ਜੀ, ਕਰੋ ਚੈੱਕ। ਲਓ ਜੀ, ਡਿਜ਼ਾਈਨਿੰਗ ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ ਡਿਜ਼ਾਈਨਿੰਗ ਆਈ ਹੋਈ ਹੈ ਇਹ 'ਚ, ਬਹੁਤ ਮਾਲ ਆਇਆ ਹੋਇਆ, ਜਿੰਨਾ ਮਰਜ਼ੀ ਲੈ ਲਿਓ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣੇ ਕੋਲ ਇੱਕ ਆਲ ਓਵਰ ਹੈ, ਇਹ ਵੀ ਕਾਟਨ ਦੁਪੱਟਾ ਹੀ ਹੈ। ਇਹ ਵੀ ਕੀ ਕਹਿੰਦੇ ਹੁੰਦੇ ਨੇ ਆਪਣੇ ਆਲ ਓਵਰ ਹੈ, ਪਰ ਹੈਗਾ ਸਾਢੇ ਤਿੰਨ ਸੌ ਰੁਪਏ 'ਚ। ਠੀਕ ਹੈ ਜੀ। ਆਲ ਓਵਰ ਪੂਰਾ ਕੱਪੜਾ ਰਹੂਗਾ ਤੇ ਉਸ ਤੋਂ ਬਾਅਦ ਦੁਪੱਟਾ ਇਹਦਾ ਵੀ ਖੁੱਲਾ ਡੁੱਲਾ ਰਹੂਗਾ। ਇਹਦੇ 'ਚ ਵੀ ਡਿਜ਼ਾਈਨਿੰਗ ਬਹੁਤ ਮਿਲ ਜੂਗੀ, ਹੱਦ ਤੋਂ ਜ਼ਿਆਦਾ, ਹੱਦ ਤੋਂ ਜ਼ਿਆਦਾ ਡਿਜ਼ਾਈਨਿੰਗ ਮਿਲ ਜੂਗੀ। ਦੁਪੱਟੇ ਇਹਦੇ ਵੀ ਖੁੱਲੇ ਚੌੜੇ ਹੋਣਗੇ ਸਾਰੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਦੇ 'ਚ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਡਿਜ਼ਾਈਨਿੰਗਾਂ, ਡਿਜ਼ਾਈਨਿੰਗਾਂ ਬਹੁਤ ਹੋਣਗੀਆਂ। ਇਹ ਵੀ ਸਾਢੇ ਤਿੰਨ ਸੌ ਰੁਪਏ 'ਚ, ਜਿਹੜਾ ਮਰਜ਼ੀ ਲੈ ਲਓ ਡਿਜ਼ਾਈਨ ਇਹਦੇ 'ਚ। ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਲਓ ਜੀ, ਬਹੁਤ ਸੋਹਣਾ ਮਾਲ ਆਇਆ ਹੋਇਆ ਇਹਦੇ 'ਚ, ਔਰ ਮੇਰੀ ਭੈਣਾਂ ਜਲਦ ਤੋਂ ਜਲਦ ਵਿਜ਼ਿਟ ਕਰਨ। ਇਹ ਲਓ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਸੋਹਣੀ ਆਈ ਹੋਈ ਹੈ, ਲਾਈਟ, ਡਾਰਕ, ਛੋਟੀ ਬੂਟੀ, ਵੱਡੀ ਬੂਟੀ, ਸਾਰਾ ਕੁਝ ਮਿਲੂਗਾ ਇਹਦੇ 'ਚ। ਲਓ ਜੀ, ਆ ਛੋਟੀ ਬੂਟੀ 'ਚ ਆ ਗਏ ਜਿਵੇਂ ਮਾਲ, ਛੋਟੀ ਬੂਟੀ 'ਚ ਵੀ ਬਹੁਤ ਮਾਲ ਮਿਲ ਜੂਗਾ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਡਾਰਕ ਆ ਗਿਆ ਚਾਰਟ ਇਹ, ਤੇ ਉਸ ਤੋਂ ਬਾਅਦ ਆਈਸਕ੍ਰੀਮ ਵੀ ਮਿਲ ਜੂਗਾ, ਇਹਦੇ 'ਚ ਸਾਰੇ ਚਾਰਟ ਮਿਲ ਜਾਣਗੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਆਊਗਾ ਮਾਲ ਇੱਕ ਮਸਲੀਨ ਦੁਪੱਟੇ ਨਾਲ ਆਉਂਦਾ, ਕੰਪਨੀਆਂ ਦਾ ਮਾਲ ਆਊਗਾ ਸਾਰਾ ਔਰ ਵਧੀਆ ਮਾਲ ਆਊਗਾ। ਮਸਲੀਨ ਦਾ ਹੀ ਸੂਟ ਹੈ, ਮਸਲੀਨ ਦਾ ਹੀ ਦੁਪੱਟਾ ਇਹਦੇ ਨਾਲ। ਇਹ ਵਿਕਦਾ ਸੀਗਾ ਬਾਜ਼ਾਰ 'ਚ ਅੱਠ ਸਾਢੇ ਅੱਠ ਸੌ ਰੁਪਏ ਦਾ। ਠੀਕ ਹੈ ਜੀ। ਆਪਾਂ ਜਿਹੜਾ ਇਹਦਾ ਰੇਟ ਦੇਣਾ ਸਿਰਫ ਸਾਢੇ ਛੇ ਸੌ ਰੁਪਇਆ। ਪਿਛਲੇ ਸਾਲ ਵੀ ਆਪਾਂ ਨੇ ਬਹੁਤ ਵੇਚਿਆ ਸਾਢੇ ਛੇ ਸੌ 'ਚ ਤੇ ਐਤਕੀਂ ਵੀ। ਲਓ ਜੀ, ਮਸਲੀਨ ਦਾ ਦੁਪੱਟਾ ਹੋਊਗਾ ਇਹਨੂੰ, ਇਹਦੇ ਨਾਲ ਵੀ ਖੁੱਲਾ ਡੁੱਲਾ ਪੂਰਾ।
ਔਰ ਡਿਜ਼ਾਈਨਰ ਸੂਟ ਹੋਣਗੇ, ਐਵੇਂ ਨਹੀਂ ਹੋਣਗੇ ਵੀ ਊਈਂ ਹੋਣਗੇ। ਤੇ ਉਸ ਤੋਂ ਬਾਅਦ ਲਓ ਜੀ, ਇਹ 'ਚ ਰੰਗ ਚੈੱਕ ਕਰਾਉਣੇ ਆ। ਰੰਗ ਦੇਖੋ, ਮਾਸ਼ਾਅੱਲਾ ਬਹੁਤ ਸੋਹਣੇ ਸੋਹਣੇ ਬਣੇ ਹੋਏ ਨੇ। ਰੰਗ ਇੱਕ ਤੋਂ ਇੱਕ ਹੋਣਗੇ, ਲਾਈਟ, ਡਾਰਕ, ਜਿਸ ਤਰ੍ਹਾਂ ਦੇ ਵੀ ਤੁਹਾਨੂੰ ਚਾਹੀਦੇ ਨੇ, ਸਾਰੇ ਰੰਗ ਮਿਲਣਗੇ ਇਹਦੇ ਵਿੱਚ। ਠੀਕ ਹੈ ਜੀ। ਉਸ ਤੋਂ ਬਾਅਦ ਤੇ ਭਾਈ ਤੁਸੀਂ ਪਹੁੰਚਣਾ ਕਿੱਥੇ ਹੈ? Malerkotla, Sarhandi Gate, Telian Wala Bazaar, Momin Cloth House, Anju ਕਿਲ੍ਹੇ ਵਾਲੇ ਦੀ ਹੱਟੀ ਤੇ। ਬਾਕੀ ਜਿਹੜੀਆਂ ਸਾਡੇ ਲੋਕ ਇਹ ਹੋਰ ਵੀ ਵੈਰਾਈਟੀਆਂ ਆਉਂਦੀਆਂ ਰਹਿਣਗੀਆਂ, ਅਸੀਂ ਅਗਲੀ ਨੈਕਸਟ ਵੀਡੀਓ 'ਚ ਪਾਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀਆਂ ਪਹਿਲਾਂ ਵੀਡੀਓ ਦੇਖਣ ਵਾਸਤੇ। ਹੁਣ ਵੀ ਦੇਖੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਸਾਨੂੰ ਹੌਸਲਾ ਮਿਲਦਾ ਤੇ ਅਸੀਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਆਈਟਮਾਂ ਲੈ ਕੇ ਆਵਾਂਗੇ। Thank you ਜੀ।